ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸਤਿਗੁਰੂ ਸੌਂਥ ਹਾਲ ਵਿੱਚ ਪਹੁੰਚੇ, ਜੇ ਸਤਿਗੁਰ ਪਰਉਪਕਾਰ ਕਮਾਇਆ। ਵਾਲਮੀਕ ਭਗਵਾਨ ਦਾ ਮੰਦਰ ਜਿਸ ਥਾਂ ਸਤਿਗੁਰੂ ਖੁਦ ਬਣਵਾਇਆ। ਜਲ ਪਾਣੀ ਪ੍ਰਸ਼ਾਦਾ ਛਕ ਕੇ ਕੁਝ ਚਿਰ ਸਤਿਗੁਰੂ ਕਰ ਬਿਸ਼ਰਾਮ। ਫਿਰ ਲਾ ਸਮਾਧੀ ਸਤਿਗੁਰੂ ਬਹਿ ਗਏ, ਜਗਤ ਗੁਰੂ ਸਤਿਗੁਰ ਵਰਿਆਮ। ਲੇਖਕ ਕਲਮ ਦਵਾਤ ਤੇ ਕਾਪੀ ਲੈ ਕੇ ਲਿਖਦਾ ਰਿਹਾ ਕੌਮੀ ਇਤਿਹਾਸ, ਜੋ ਸਤਿਗੁਰ ਦੀ ਬਖਸ਼ਿਸ਼ ਕੀਤੀ ਸ਼ਬਦ ਸੁਰਤ ਕਵਿਤਾ ਦੀ ਰਾਸ। ਇਤਨੇ ਚਿਰ ਨੂੰ ਸੰਧਿਆ ਹੋ ਗਈ, ਮੰਦਰ ਦੇ ਜੋ ਸੇਵਕ ਪਿਆਰੇ ਆਦਿ ਪੁਰਖ ਦੇ ਸਨਮੁਖ ਹੋ ਕੇ ਆਰਤੀ ਦੇ ਉਹਨਾਂ ਸ਼ਬਦ ਉਚਾਰੇ। ਨਾਗ ਫਣੀ ਘੜਿਆਲ ਖੜਕ ਪਏ, ਮੰਦਰ ਦੇ ਵਿੱਚ ਜੋਤਾਂ ਜਗੀਆਂ। ਸਣੇ ਭਗਤ ਪਰਵਾਰਾ ਆ ਗਏ, ਮੰਦਰ ਵਿੱਚ ਰੌਣਕਾਂ ਲੱਗੀਆਂ। ਸਤਿਗੁਰ ਜੀ ਦੀ ਚਰਨੀ ਆ ਕੇ ਸਾਧ ਸੰਗਤ ਨੂੰ ਅਰਜ਼ ਗੁਜ਼ਾਰੀ, ਸਤਿਗੁਰ ਜੀ ਹੁਣ ਆਓ ਆਸਣ ਤੇ, ਆਪ ਹੋ ਪੂਰਨ ਗੁਰ ਅਵਤਾਰੀ। ਆਦਿ ਪੁਰਖ ਦੇ ਨਾਮ ਦੇ ਆ ਕੇ ਸੰਗਤਾਂ ਨੂੰ ਪ੍ਰਵਚਨ ਸੁਣਾਓ। ਆਪ ਹੋ ਸਾਗਰ ਨਾਮ ਦੇ ਸਤਿਗੁਰੂ, ਸੰਗਤਾਂ ਦੇ ਦਿਲ ਠੰਡਾ ਪਾਓ। ਸਾਧ ਸੰਗਤ ਦੇ ਬਚਨ ਸੁਣਦਿਆਂ ਗੁਰ ਪਰਮੇਸ਼ਵਰ ਪਿਆਰ ਪਰੋਚੇ ਇਸ ਸੇਵਕ ਨੂੰ ਨਾਲ ਲੈ ਕੇ ਲੈ ਲਿਆ। ਸਤਿਗੁਰੂ ਆ ਗਏ ਆਸਣ ਉੱਤੇ। ਸੇਵਕ ਲੈ ਕੇ ਚੌਰ ਹੱਥਾਂ ਵਿੱਚ ਸਤਿਗੁਰ ਨੂੰ ਪਿਆ ਚੌਰ ਝੁਲਾਵੇ। ਸੰਗਤਾਂ ਲਿਆ ਲਿਆ ਪੌਣ ਸੁਨਹਿਰੀ ਗੁਰ ਚਰਨਾਂ ਵਿੱਚ ਭੇਟ ਚੜ੍ਹਾਵੇ। ਸਤਿਗੁਰੂ ਬੋਲੇ, ਸਾਧ ਸੰਗਤ ਜੀ, ਆਪਣੇ ਉਪਕਾਰ ਕਮਾਇਆ। ਵਾਲਮੀਕ ਭਗਵਾਨ ਦਾ ਮੰਦਰ ਲੰਡਨ ਵਿੱਚ ਆਪ ਬਣਾਇਆ। ਹਰ ਐਤਵਾਰ ਸੰਗਰਾਂਦ ਤੇ ਮੱਸਿਆ ਲਾਉਂਦੇ ਰਹਿਣਾ ਖਾਸ ਦੀਵਾਨ। ਵਾਲਮੀਕੀਏ ਆਦਿਵਾਸੀਏ ਰਲ ਕੇ ਸਾਰੇ ਕਾਇਮ ਕਰੋ ਕੌਮੀ ਸਵੈਮਾਨ। ਜਿਵੇਂ ਤੁਸਾਂ ਭਾਰਤ ਤੋਂ ਆ ਕੇ ਇੱਥੇ ਭਾਰਤ ਦਾ ਹੈ ਨਾਂ ਚਮਕਾਇਆ, ਆਪਣਾ ਜੀਵਨ ਉੱਚਾ ਕਰਕੇ ਪਰਿਵਾਰਾਂ ਨੂੰ ਖੁਸ਼ਹਾਲ ਬਣਾਇਆ। ਸ਼ਬਦ ਗੁਰੂ ਸੰਗ ਭਗਤੀ ਕਰਕੇ ਭਵ ਸਾਗਰ ਵਿੱਚੋਂ ਤਰ ਜਾਓ। ਮਾਤ ਲੋਕ ਦੇ ਸਵਰਗਪੁਰੀ ਦੀਆਂ ਸਾਰੀਆਂ ਖੁਸ਼ੀਆਂ ਹਾਸਲ ਕਰ ਲਓ। ਦੌਲਤ ਮਾਲ ਜਗੀਰਾਂ ਹੁੰਦਿਆਂ ਆਦਿ ਪੁਰਖ ਨਹੀਂ ਨਜ਼ਰੀ ਆਉਂਦਾ। ਦਸਮ ਦਵਾਰਾ ਅਗੰਮ ਅਪਾਰਾ ਸ਼ਬਦ ਗੁਰੂ ਪ੍ਰਤੱਖ ਦਿਖਾਉਂਦਾ। ਸ਼ਬਦ ਗੁਰੂ ਸੰਗ ਭਗਤੀ ਕਰਕੇ ਜੀਵਨ ਭਗਤੋ ਉੱਚਾ ਕਰ ਲਓ। ਸ਼ਬਦ ਸਰ ਵਿੱਚ ਚੁੱਭੀਆ ਲਾ ਲਾ ਇਸ ਕਾਇਮ ਨੂੰ ਸੁੱਚਿਆ ਕਰ ਲਓ। ਆਦਿ ਪੁਰਖ ਭਗਵਾਨ ਬੰਦੇ ਨੂੰ ਬਿਨ ਮੰਗਿਆ ਇਹ ਜੀਵਨ ਬਖਸ਼ਿਆ।
ਲੱਖਾਂ ਹੈਨ ਪਦਾਰਥ ਬਖਸ਼ੇ, ਖਾਵਣ ਪਹਿਨਣ ਪੀਵਣ ਬਖਸ਼ਿਆ। ਅੱਖਾਂ ਬਖਸ਼ਿਆ ਦੇਖਣ ਦੇ ਲਈ, ਬੰਦਾ ਦੇਖ ਸਕੇ ਭਗਵਾਨ ਦਾ ਜਲਵਾ। ਕਿਣਕੇ ਕਿਣਕੇ ਚਮਕ ਰਿਹਾ ਜੋ ਉਸ ਦਾ ਤੇ ਸ਼ਕਤੀਮਾਨ ਦਾ ਜਲਵਾ। ਮੰਗਿਆ ਬਿਨ ਰੱਬ ਦਿਲ ਦਿੱਤਾ ਹੈ, ਨਾ ਕਿ ਬੰਦਾ ਮਨ ਦੇ ਮੰਦਰ। ਆਦਿ ਪੁਰਖ ਦੀ ਮੂਰਤ ਜੋੜ ਲੈ ਦਿਲ ਆਪਣੇ ਦੇ ਚੌਖਟੇ ਅੰਦਰ। ਜਦ ਜੀ ਚਾਹਿਆ ਆਪਣੇ ਅੰਦਰੋਂ ਰੌਸ਼ਨ ਇਸ ਦੀ ਅੱਖ ਦੇਖ ਲੈ। ਸ਼ਬਦ ਗੁਰੂ ਸੰਗ ਖਾਕੀ ਪੁਤਲਾ ਆਦਿ ਪੁਰਖ ਪ੍ਰਤੱਖ ਦੇਖ ਲੈ। ਸੋਚਣ ਲਈ ਰੱਬ ਅਕਲਾਂ ਬਖਸ਼ਿਆ, ਅਕਲਾਂ ਦਾ ਇਹ ਲਾਭ ਉਠਾਏ। ਬਦੀ ਬੁਰਾਈ ਜ਼ੁਲਮ ਕਰਨ ਤੋਂ ਜ਼ਾਲਮ ਬੰਦਾ ਕੁਛ ਸ਼ਰਮਾਏ। ਬਿਨ ਮੰਗਿਆ ਰੱਬ ਕੰਨ ਬਖਸ਼ੇ ਨੇ, ਸਤਸੰਗ ਸੁਣੈ ਤੇ ਜਨਮ ਸਵਾਰੈ। ਮਹਾਂਪੁਰਸ਼ਾਂ ਦੇ ਚਰਨੀ ਲੱਗ ਕੇ ਸਵਰਗਪੁਰੀ ਦੇ ਲਵੇ ਹੁਲਾਰੇ। ਹੱਥ ਪੈਰ ਤਨ ਰੱਬ ਨੇ ਬਖਸ਼ੇ, ਇਹ ਕਿਰਤ ਕਰੇ ਤੇ ਵੰਡ ਕੇ ਖਾਵੈ। ਤਨ ਧਨ ਰੂਪ ਪਰਾਇਆ ਤੱਕ ਕੇ ਨਾ ਬੰਦਾ ਲਾਲਚ ਵਿੱਚ ਆਵੇ। ਸਤਿਗੁਰ ਜੀ ਪ੍ਰਵਚਨ ਕਰਦਿਆਂ ਸਾਧ ਸੰਗਤ ਨੂੰ ਆਖ ਸੁਣਾਇਆ, ਤੁਸਾਂ ਆਪਣੀ ਹੋਂਦ ਦਾ ਮੰਦਰ ਰਾਹੀ ਦੁਨੀਆ ਨੂੰ ਅਹਿਸਾਸ ਕਰਾਇਆ। ਕੌਮਾਂ ਜਿਉਂਦੀਆਂ ਧਰਮ ਆਸਰੇ, ਤੁਸਾਂ ਧਰਮ ਆਪਣਾ ਹੈ ਚਮਕਾਇਆ। ਤੁਸਾਂ ਰੌਸ਼ਨੀਆਂ ਦੇ ਪੂਰਨ ਜੱਗ ਵਿੱਚ ਪੂਰਨ ਆਪਣਾ ਫਰਜ਼ ਨਿਭਾਇਆ। ਮੰਦਰ ਅੰਦਰ ਥਾਂ ਵੀ ਖੁੱਲ੍ਹੀ, ਤੁਸਾਂ ਲੰਗਰ ਦਾ ਪ੍ਰਬੰਧ ਵੀ ਕੀਤਾ। ਰੈਣ ਬਸੇਰਾ ਯਾਤਰੂਆਂ ਲਈ ਕਰਕੇ ਆਦਿ ਪੁਰਖ ਦਾ ਦਿਲ ਜਿੱਤ ਲਿੱਤਾ। ਜਦ ਲੰਡਨ ਤੋਂ ਤੀਰਥ ਜਾਣ ਲਈ ਜ਼ਿਕਰ ਗੁਰੂ ਮਹਾਰਾਜ ਸੀ ਕਰਦੇ, ਤਦ ਸਾਧ ਸੰਗਤ ਪ੍ਰਬੰਧਕ ਸਾਰੇ ਸੀਸ ਗੁਰਾਂ ਦੇ ਚਰਨੀ ਧਰਦੇ। ਅਜੇ ਨਾ ਜਾਓ, ਇਸ ਮੰਦਰ ਦਾ ਹੋਰ ਕਰੋ ਸਤਿਗੁਰ ਵਿਸਥਾਰ। ਸਤਿਗੁਰ ਜੀ ਨੂੰ ਰੋਕ ਸੀ ਲੈਂਦੇ, ਭਗਤ ਪ੍ਰਭੂ ਨੂੰ ਨਾਲ ਪਿਆਰ। ਆਪ ਦਾ ਸਦਕਾ ਇਸ ਮੰਦਰ ਵਿੱਚ ਲੱਗੀ ਰਹੇ ਦੀਵਾਲੀ ਸਤਿਗੁਰੂ। ਦਿਲ ਵਿੱਚ ਖੁਸ਼ੀਆਂ ਚਾਅ ਉਠਾਤੇ, ਚਿਹਰਿਆਂ ਉੱਤੇ ਲਾਲੀ ਸਤਿਗੁਰੂ। ਬੈਕ ਹੋੜ ਦਿਆ ਸੰਗਤਾਂ ਗੁਰ ਨੂੰ ਹਿਰਦਿਓਂ ਗੱਲ ਵਿਚਾਰ ਦੀ ਦੱਸੀ, ਦਿਲ ਅੱਖੀਆਂ ਵਿੱਚ ਧਰ ਕੇ ਉਹਨਾਂ ਗੁਰ ਨੂੰ ਗੱਲ ਉਪਕਾਰ ਦੀ ਦੱਸੀ। ਆਪ ਦੀ ਬਖਸ਼ਿਸ਼ ਵੰਡ ਸਕਦੀ ਹੈ ਆਦਿ ਪੁਰਖ ਦਾ ਘਰ ਘਰ ਨੂਰ। ਹਰ ਰੋਜ਼ ਸਵੇਰੇ ਇਸ ਮੰਦਰ ਵਿੱਚ ਆਪ ਦੇ ਸਤਿਗੁਰ ਹੋਵੇ ਕਥਾ ਜ਼ਰੂਰ। ਰਾਤ ਨੂੰ ਜਾ ਕੇ ਵਿੱਚ ਬਲਾਕਾ ਸਤਿਗੁਰ ਜੀ ਸਤਸੰਗ ਹੋ ਜਾਵੇ। ਵਾਲਮੀਕ ਭਗਵਾਨ ਦਾ ਗੂੜ੍ਹਾ ਹਰ ਹਿਰਦੇ ਵਿੱਚ ਰੰਗ ਹੋ ਜਾਵੇ। ਨੰਬਰ ਵਾਰ ਤਰੀਕ ਦੇ ਦਿਓ, ਜੋ ਸਤਸੰਗੀ ਤੁਰ ਕੇ ਆਵਣ, ਉਹ ਆਪਣੇ ਆਪ ਬਲਾਕਾਂ ਅੰਦਰ ਵਾਲਮੀਕ ਸਤਸੰਗ ਕਰਾਵਣ।
ਵਾਲਮੀਕ ਭਗਵਾਨ ਪ੍ਰਭੂ ਦੀ ਜੈ ਜੈਕਾਰ ਲੰਡਨ ਵਿੱਚ ਹੋਵੇ ਹੋ ਜਾਏ। ਆਦਿ ਪੁਰਖ ਦਾ ਨਾਮ ਸਤਿਗੁਰੂ, ਸਾਡੀ ਰੀਝ ਹੈ ਸਿਖਰਾ ਸੋ ਜਾਏ। ਸਤਿਗੁਰ ਜੀ ਦੇ ਦਿਲ ਨੂੰ ਜਚ ਗਿਆ ਸਾਧ ਸੰਗਤ ਦਾ ਕੌਮੀ ਪਿਆਰ। ਸਤਿਗੁਰ ਜੀ ਨੇ ਆਗਿਆ ਬਖਸ਼ੀ, ਸੰਗਤ ਬੋਲੀ ਸਤਿਗੁਰ ਜੀ ਦੀ ਜੈ ਜੈਕਾਰ। ਗੁਰੂ ਵਾਲਮੀਕ ਦੇ ਨਾਰੇ ਗੂੰਜੇ, ਸੰਗਤਾਂ ਹੋਈਆਂ ਦਿਲੋਂ ਨਿਹਾਲ। ਹਰ ਪਾਸੇ ਖੁਸ਼ੀਆਂ ਨੱਚੀਆਂ, ਸਤਿਗੁਰ ਜੀ ਦਾ ਜਾਹੋ ਜਲਾਲ। ਸਤਿਗੁਰ ਨਾਲ ਪਿਆਰ ਦੇ ਬੋਲੇ, ਸੁਣ ਬੇਟਾ ਪੂਰਨ ਬਰਖੁਰਦਾਰ, ਕਲਮ ਕਾਪੀ ਨੂੰ ਫੜ ਕੇ ਲੈ ਆ, ਨਾਮ ਲਿਖੀ ਜਾ ਨੰਬਰਵਾਰ। ਜਿਸ ਪ੍ਰੇਮੀ ਨੇ ਸਤਸੰਗ ਕਰਾਉਣਾ ਹੋਵੇ ਆਪਣੇ ਕਿਸੇ ਬਲਾਕ ਦੇ ਵੱਲੇ, ਉਹ ਆਪ ਆਵੇ ਜਾਂ ਫਿਰ ਸਾਨੂੰ ਗੁਰੂ ਪਿਆਰਾ ਸੁਨੇਹਾ ਘੱਲੇ। ਅਸੀਂ ਨੰਬਰ, ਵਾਰ, ਤਰੀਕ, ਸਮਾਂ ਸਭ ਨਿਸ਼ਚਿਤ ਕਰਕੇ ਘੱਲ ਦੇਵਾਂਗੇ। ਸਤਿਗੁਰ ਜੀ ਦੇ ਹੁਕਮ ਮੁਤਾਬਕ ਲਿਖ ਕੇ ਉਸੇ ਪਲ ਦੇਵਾਂਗੇ। ਪ੍ਰੋਗਰਾਮ ਉਸੇ ਦਿਨ ਬਣ ਗਿਆ, ਸੰਗਤਾਂ ਰਲ ਕੇ ਖੁਸ਼ੀ ਮਨਾਈ। ਗੁਰ ਪਰਮੇਸ਼ਵਰ ਜੀ ਦੀ ਸਭਨਾ ਜੈ ਜੈਕਾਰ ਬੁਲਾਈ। ਬੈਡਫੋਰਡ ਦੀਆਂ ਸੰਗਤਾਂ ਦੀ ਸੀ ਸਭ ਤੋਂ ਪਹਿਲਾਂ ਵਾਰੀ ਆਈ। ਸਤਿਗੁਰ ਜੀ ਮਨਜ਼ੂਰੀ ਮਿਲਦਿਆਂ ਸਭਨਾ ਸੰਗਤਾਂ ਖੁਸ਼ੀ ਮਨਾਈ। ਨਿਸ਼ਚਿਤ ਕੀਤੇ ਸਮੇਂ ਮੁਤਾਬਕ ਕਾਰਾਂ ਲੈ ਕੇ ਪ੍ਰੇਮੀ ਆਏ। ਗਰਮੀਆਂ ਰੁੱਤੇ ਹਿਰਨ ਜਿਸ ਤਰ੍ਹਾਂ ਵਲ ਦਰਿਆਵਾਂ ਆਉਣ ਤਿਹਾਏ। ਸਤਿਗੁਰ ਚਰਨੀ ਸੀਸ ਨਿਵਾ ਕੇ ਸਤਸੰਗੀਆਂ ਇਉਂ ਅਰਜ਼ ਗੁਜ਼ਾਰੀ। ਆਪ ਦੀ ਸਤਿਗੁਰ ਯਾਦ 'ਚ ਬੈਠੀ ਬੈਡਫੋਰਡ ਦੀ ਸੰਗਤ ਸਾਰੀ। ਅੱਗੇ ਸਤਿਗੁਰ ਤਿਆਰ ਸੀ ਬੈਠੇ, ਦਾਸ ਤਾਈਂ ਸਤਿਗੁਰ ਫਰਮਾਇਆ, ਪੂਰਨ ਬੇਟਾ ਜਾ ਆ ਜਾ ਛੇਤੀ, ਸਾਧ ਸੰਗਤ ਦਾ ਸੱਦਾ ਆਇਆ, ਆਦਰ ਮਿਹਨਤੀ ਗ੍ਰੰਥ ਆਪਣਾ ਕਾਰ 'ਚ ਰੱਖ ਲੈ ਆਪਣੇ ਕੋਲ, ਜਾ ਕੇ ਸੰਗਤਾਂ ਵਿੱਚ ਸੁਣਾਈਏ ਆਦਿ ਪੁਰਖ ਭਗਵਾਨ ਦੇ ਬੋਲ। ਸੁਣਦੇ ਸਾਰ ਗੱਡੀ ਵਿੱਚ ਰੱਖ ਆਇਆ ਇਹ ਸਤਿਗੁਰ ਦਾ ਨਿਰਧਨ ਦਾਸ। ਹੱਥੀਂ ਚੌਰ ਪਿਆਰਾ ਲੈ ਕੇ ਸੇਵਕ ਆ ਗਿਆ ਸਤਿਗੁਰ ਪਾਸ। ਸਤਿਗੁਰ ਜੀ ਨੂੰ ਨਾਲ ਲੈਂਦਿਆਂ ਸੇਵਕ ਬਹਿ ਗਿਆ ਕਾਰ ਦੇ ਵਿੱਚ। ਉਸ ਸਥਾਨ ਤੇ ਜਾਵਣ ਦੇ ਲਈ ਸਤਿਗੁਰ ਦੇ ਦੀਦਾਰ ਦੀ ਜਿੱਥੇ ਹੈ ਸੀ ਖਿੱਚ। ਅੱਗੇ ਸੰਗਤਾਂ ਉਡੀਕ ਰਹੀਆਂ ਸਨ ਨਜ਼ਰ ਗੁਰਾਂ ਰਾਹਾਂ ਵੱਲ ਕਰਕੇ। ਸ਼ੁੱਧ ਪੌਂਡਾਂ ਦੀ ਹਾਰ ਸੁਨਹਿਰੀ ਖੜ੍ਹੇ ਪ੍ਰੇਮੀ ਤਲੀਆਂ ਉੱਤੇ ਧਰ ਕੇ। ਸਤਿਗੁਰ ਜੀ ਸੰਗਤਾਂ ਸੰਗ ਆ ਕੇ ਝੂੰ ਝੂੰ ਕਰਦਿਆਂ ਪਹੁੰਚਿਆ ਕਾਰਾ। ਸਤਸੰਗ ਵਾਲੀ ਥਾਂ ਤੇ ਰੁਕਿਆ ਆ ਕੇ ਜਿਉਂ ਹੰਸਾਂ ਦੀ ਉਡਾਰਾ। ਜੈਕਾਰੇ ਭਗਵਾਨ ਪ੍ਰਭੂ ਦੇ ਹਰ ਇੱਕ ਜੀਭੋਂ ਹੈ ਸਨ ਲੱਗੇ। ਸਤਿਗੁਰ ਦਾ ਦੀਦਾਰ ਕਰਨ ਲਈ ਸੰਗਤ ਹੋ ਗਈ ਸਭ ਤੋਂ ਅੱਗੇ। ਹਾਰਾਂ ਵਾਲਿਆ ਸਤਿਗੁਰ ਜੀ ਦੇ ਚਰਨਾਂ ਨੂੰ ਹੱਥ ਲਾ ਕੇ ਹਾਰ ਗੁਰਾਂ ਨੂੰ ਭੇਟਾ ਕੀਤੇ। ਸ਼ਰਧਾ ਦੇ ਸੰਗ ਸੀਸ ਨਿਵਾ ਕੇ ਦਾਸ ਗੁਰਾਂ ਨੂੰ ਚੌਰ ਝੁਲਾਉਂਦਾ ਰਿਹਾ, ਦੇਖਦਾ ਗੁਰ ਦੇ ਚੋਜ। ਜਾਣੀ ਜਾਣ ਦਿਲਾਂ ਦੀਆ ਜਾਣਨ ਹਾਰੇ ਬਿਨ ਮੰਗਿਆ ਕਰਨ ਬਖਸ਼ਿਸ਼ਾਂ ਰੋਜ਼। ਸੰਗਤਾਂ ਲੈ ਕੇ ਸਤਿਗੁਰ ਜੀ ਨੂੰ ਪਹੁੰਚਿਆ ਸਨ ਇਸ ਸਥਾਨ। ਜਿਸ ਆਸਣ ਤੇ ਆਸਣ ਲਾ ਕੇ ਗੁਰ ਆਦਿ ਪੁਰਖ ਦਾ ਵੰਡਣਾ ਹੈ ਸੀ ਗਿਆਨ। ਸਤਿਗੁਰ ਬੋਲੇ, ਸਾਧ ਸੰਗਤ ਜੀ, ਇਹ ਆਪ ਦਾ ਉਪਕਾਰ ਆਦਿ ਪੁਰਖ ਭਗਵਾਨ ਪ੍ਰਭੂ ਦਾ ਕਰਨ ਲਈ ਕੌਮੀ ਪ੍ਰਚਾਰ। ਸਤਸੰਗ ਕਰਕੇ ਇਸ ਅਸਥਾਨ ਤੇ ਲੰਡਨ ਸ਼ਹਿਰ ਦੇ ਢੁਕਵੇਂ ਥਾਂ ਕਰਨ ਲੱਗੇ ਹੋ ਰੌਸ਼ਨ ਪਿਆਰਿਓ ਆਦਿ ਪੁਰਖ ਭਗਵਾਨ ਦਾ ਨਾਂ। ਫਿਰ ਬੋਲੇ ਗੁਰ ਇਸ ਦਾਸ ਨੂੰ, ਦਾਸ ਦੇ ਮਾਲਕ ਦੀਨ ਦਿਆਲ, ਉੱਠ ਕੌਮੀਆ ਕਵੀਆ ਪਿਆਰਿਆ, ਕਰ ਸੰਗਤਾਂ ਤਾਈਂ ਨਿਹਾਲ। ਜੋ ਗ੍ਰੰਥ ਕੌਮ ਦਾ ਲਿਖ ਰਿਹਾ ਤੂੰ ਰੌਸ਼ਨ ਕਰਕੇ ਆਪਣੇ ਖਿਆਲ, ਉਸ ਆਪਣੇ ਕੌਮੀ ਗ੍ਰੰਥ ਨੂੰ ਕਰ ਸਾਂਝਿਆ ਸੰਗਤਾਂ ਨਾਲ। ਫਿਰ ਉੱਠਿਆ ਦਾਸਨ ਦਾਸ ਇਹ ਕਰ ਸਤਿਗੁਰ ਨੂੰ ਪ੍ਰਣਾਮ। ਆਦਿ ਪੁਰਖ ਭਗਵਾਨ ਦਾ ਲੈ ਕੇ ਹਿਰਦੇ ਹੈ ਸੀ ਨਾਮ। ਕਿਹਾ, ਸਾਧ ਸੰਗਤ ਜੀ, ਗੁਰ ਪਰਮੇਸ਼ਵਰ ਮੇਰੇ ਹੈਨ ਸਦਾ ਪ੍ਰਤੱਖ, ਜਿਨ੍ਹਾਂ ਰੌਸ਼ਨ ਕੀਤੀ ਦਾਸ ਦੀ ਅੰਦਰੋਂ ਤੀਜੀ ਅੱਖ। ਇਹ ਜੀਵਨ ਬਖਸ਼ਿਆ ਸਤਿਗੁਰੂ ਜੀ ਦੀ, ਇਹ ਜੀਵਨ ਬਖਸ਼ਿਸ਼ ਸਤਿਗੁਰੂ ਜੀ ਦੀ, ਸਤਿਗੁਰੂ ਜੀ ਦਾ ਪਰਉਪਕਾਰ, ਜਿਨ੍ਹਾਂ ਦੀ ਬਖਸ਼ਿਸ਼ ਸਦਕਾ ਇਹ ਸੇਵਕ ਆ ਗਿਆ ਵਿੱਚ ਸੰਸਾਰ। ਇਹ ਇਹਨਾਂ ਆਦਿ ਸਮੇਂ ਤੋਂ ਦੇਖਣ ਵਾਲੀ ਦਾਸ ਨੂੰ ਬਖਸ਼ੀ ਅੱਖ। ਸਭ ਰਾਜ ਭਾਗ ਨੂੰ ਦੇਖਣ ਵਾਲੀ ਬਖਸ਼ੀ ਸਤਿਗੁਰੂ ਅੱਖ। ਵਾਲਮੀਕ ਭਗਵਾਨ ਹੈ ਜਿਸ ਦਾ ਹਰ ਕਿਣਕੇ ਵਿੱਚ ਵਾਸ। ਸਾਜੀ ਨੌ ਖੰਡ ਪ੍ਰਿਥਵੀ ਜਿਸ ਨੇ ਸਾਜ ਦਿੱਤੇ ਨੇ ਕੁੱਲ ਆਕਾਸ਼। ਨਾ ਕੋਈ ਉਸ ਦੀ ਮਾਤਾ ਸੰਗਤੇ, ਨਾ ਕੋਈ ਉਸ ਦਾ ਬਾਪ, ਉਹ ਆਪ ਤੋਂ ਪ੍ਰਗਟ ਹੋਇਆ ਉਸ ਆਦਿ ਪੁਰਖ ਦਾ ਕੁੱਲ ਪ੍ਰਤਾਪ। ਸੁੰਦਰ ਰੂਪ ਹਿਮਾਲਿਆ ਦੁਨੀਆ ਵਿੱਚ ਜੀ ਹੈ ਬਹੁਤ ਵਿਸ਼ਾਲ, ਉੱਚੀਆਂ ਜਿਸ ਦੀਆਂ ਚੋਟੀਆਂ ਖਹਿੰਦੀਆਂ ਅੰਬਰਾਂ ਨਾਲ। ਬੁੱਕਲ ਮਾਰੀ ਬਰਫ਼ ਦੀ, ਸੀਨੇ ਦੇ ਵਿੱਚ ਅੱਗ, ਜਿਸ ਦਾ ਦਿੱਤਾ ਖਾ ਰਿਹਾ ਇਹ ਕਰਮਾਂ ਵਾਲਾ ਜੱਗ। ਕੁੱਖੋਂ ਜੰਮੇ ਜਿਸ ਦਿਓਂ ਨਦੀਆਂ ਤੇ ਦਰਿਆ, ਖੇਤਾਂ ਵਿੱਚ ਹਰਿਆਲੀ ਵੰਡੀ ਜਿਸ ਜੋਗੀ ਨੇ ਜਾ। ਰੁਤਬਾ ਤਮਸਾ ਨਦੀ ਦਾ ਦੁਨੀਆ ਵਿੱਚ ਅਨਮੋਲ, ਫਲਾਂ ਤੇ ਜਿਸ ਗੰਨਿਆਂ ਅੰਦਰ ਦਿੱਤੀਆਂ ਮਿਸ਼ਰੀਆਂ ਘੋਲ। ਗੰਗਾ ਗਿਆ ਗੋਦਾਵਰੀ ਜਿਸ ਉੱਤਮ ਜਿਸ ਦਾ ਨੀਰ, ਸੁੰਦਰ ਬਿਆਸਾ ਨਦੀ ਜੋ ਹਰਿਆਲੀ ਦੀ ਤਸਵੀਰ। ਜਿਸ ਵੀ ਸਰਜੂ ਨਦੀ ਦਾ ਅੰਮ੍ਰਿਤ ਡਿੱਠਾ ਹੈ ਚੱਖ, ਖੁੱਲ੍ਹ ਗਈ ਉਸ ਮਨੁੱਖ ਦੀ ਸਮਝੋ ਤੀਜੀ ਅੱਖ। ਉੱਤਮ ਤਮਸਾ ਨਦੀ ਹੈ ਦੁਨੀਆ ਵਿੱਚ ਦੁਰਲੱਭ, ਜਿਸ ਦੇ ਕੰਢੇ ਪਿਆਰਿਓ ਆਦਿ ਪੁਰਖ ਸੀ ਪ੍ਰਗਟ ਹੋਇਆ ਰੱਬ। ਜਲਵਾ ਰੱਬ ਦੇ ਨੂਰ ਦਾ ਚਮਕਿਆ ਇਕਸਾਰ, ਜਿਉਂ ਚਮਕਣ ਲੱਖਾਂ ਬਿਜਲੀਆਂ ਦੂਰ ਕਰਨ ਅੰਧਿਆਰ। ਆਪਣਾ ਆਪ ਦਿਖਾਉਣ ਦਾ ਜਦ ਆਦਿ ਪੁਰਖ ਨੂੰ ਆਇਆ ਖਿਆਲ, ਉਸ ਨੌ ਖੰਡ ਸਾਜੀਆਂ ਧਰਤੀਆਂ ਇੱਕੋ ਫੁਰਨੇ ਨਾਲ। ਲੱਖਾਂ ਧਰਤੀਆਂ ਸਾਜੀਆਂ ਅਤੇ ਲੱਖਾਂ ਹੀ ਅਸਮਾਨ, ਉਸ ਹਰ ਧਰਤੀ ਵਿੱਚ ਧਰਮ ਦੇ ਕੀਤੇ ਕਾਇਮ ਨਿਸ਼ਾਨ। ਹਵਨ ਆਰਤੀ ਹਰ ਜਗ੍ਹਾ ਹੁੰਦੀ ਜੋਤਾਂ ਨਾਲ, ਖੁਸ਼ੀਆਂ ਅੰਦਰ ਗੂੰਜਦੇ ਸ਼ੰਖ ਨਾਦ ਘੜਿਆਲ। ਤੱਕ ਤੱਕ ਵਿਸ਼ਨੂਪੁਰੀ ਚੋਂ ਵਿਸ਼ਨੂੰ ਦਾ ਇੱਕ ਪ੍ਰਤਾਪ, ਵਾਲਮੀਕ ਭਗਵਾਨ ਦਾ ਕਰਨ ਦੇਵਤੇ ਜਾਪ। ਚਮਕੇ ਵਿਸ਼ਨੂਪੁਰੀ ਚੋਂ ਵਿਸ਼ਨੂੰ ਦਾ ਇਕਬਾਲ, ਚਰਨਾਂ ਅੰਦਰ ਲਕਸ਼ਮੀ ਬੈਠੀ ਸ਼ਰਧਾ ਨਾਲ। ਪੁਰੀਆਂ ਚੋਂ ਸ਼ਿਵਪੁਰੀ ਦਾ ਦੇਖ ਅਨੋਖਾ ਰੰਗ, ਸਵਰਗਪੁਰੀ ਦੇ ਦੇਵਤੇ ਸਾਰੇ ਹੁੰਦੇ ਦੰਗ। ਜਲਵਾ ਇੰਦਰਪੁਰੀ ਦਾ ਪੁਰੀਆਂ ਵਿੱਚੋਂ ਖਾਸ, ਵਾਸ ਉਹਦੇ ਵਿੱਚ ਉਹਨਾਂ ਦਾ ਜੋ ਆਦਿ ਪੁਰਖ ਦੇ ਦਾਸ। ਧਰਤੀ ਚੰਦਰ ਲੋਕ ਦੀ ਸੂਰਜਪੁਰੀ ਅਟਲ, ਧਰੂਪੁਰੀਓਂ ਧਰੂ ਦੇਖਦਾ ਆਦਿ ਪੁਰਖ ਦੇ ਵੱਲ। ਕੰਢੇ ਤਮਸਾ ਨਦੀ ਦੇ ਬੈਠੇ ਜਾਣੀ ਜਾਣ, ਰਚਿਆ ਜਿਸ ਬ੍ਰਹਿਮੰਡ ਹੈ ਸ਼੍ਰੀ ਵਾਲਮੀਕ ਭਗਵਾਨ। ਚਾਰ ਚੁਫੇਰੇ ਫੁੱਲ ਸਨ ਜਾਂ ਚੰਦਨ ਦੇ ਰੁੱਖ, ਦੇਖ ਦੇਖ ਕੇ ਜਲਵਾ ਜਿਨ੍ਹਾਂ ਦਾ ਰੱਬੀ ਲੈਂਦੀ ਮਨ ਦੀ ਭੁੱਖ। ਰਾਤ ਸੁਗੰਧੀਆਂ ਵੰਡਦੀ ਵੰਡੇ ਖੁਸ਼ੀ ਸਵੇਰ, ਪਾਣੀ ਇੱਕੋ ਪੱਤਣੋਂ ਪੀਂਦੇ ਗਊਆਂ ਸ਼ੇਰ। ਵਾਲਮੀਕ ਭਗਵਾਨ ਜੀ ਕੁਲ ਦੇ ਪਾਲਣਹਾਰ, ਇੱਕੋ ਫੁਰਨੇ ਨਾਲ ਹੀ ਰਚ ਕੇ ਕੁਲ ਸੰਸਾਰ। ਖਾਲਕ ਪਾਲਕ ਜੀਆਂ ਦੇ ਮਾਲਕ ਪੁਰਖ ਅਕਾਲ, ਹਰ ਕਿਣਕੇ ਵਿੱਚ ਸ਼ਕਤੀਆਂ ਭਰ ਕੇ ਜਾਹੋ ਜਲਾਲ। ਲੱਖਾਂ ਸਾਲ ਸਮਾਧੀਆਂ ਲਾ ਕੇ ਆਦਿ ਪੁਰਖ ਅੰਗ ਪਾਲ, ਖਾਲਕ ਪਾਲਕ ਜੀਆਂ ਦੇ ਸ੍ਰੀ ਵਾਲਮੀਕ ਜੀ ਪ੍ਰਿਤਪਾਲਕ ਦੀਨ ਦਿਆਲ। ਭਾਰਦਵਾਜ ਮਹਾਨ ਰਿਸ਼ੀ ਨੂੰ ਲੈ ਕੇ ਆਪਣੇ ਨਾਲ ਤੁਰ ਪਏ ਤਮਸਾ ਨਦੀ ਤੋਂ ਕਰਕੇ ਰੌਸ਼ਨ ਖਿਆਲ। ਰਚਨਹਾਰ ਬ੍ਰਹਿਮੰਡ ਦੇ ਵਾਲਮੀਕ ਪ੍ਰਭੂ ਸ਼ਕਤੀਵਾਨ, ਜਿਉਂ ਫਸਲ ਬੀਜ ਕੇ ਆਪਣੇ ਹੱਥੀਂ ਦੇਖਣ ਤੁਰੇ ਕਿਸਾਨ। ਆਦਿ ਪੁਰਖ ਭਗਵਾਨ ਦੀ ਮਹਿਮਾ ਕੋਈ ਕਰ ਨਾ ਸਕੇ ਬਿਆਨ। ਉਸ ਨੂੰ ਜਾਣੇ ਗੁਰ ਪਰਮੇਸ਼ਵਰ ਜਾਂ ਜਾਣੇ ਖੁਦ ਵਾਲਮੀਕ ਭਗਵਾਨ। ਜੋ ਕੁਝ ਸੇਵਕ ਲਿਖ ਸਕਿਆ ਹੈ, ਉਹ ਦਾਤਾ ਬਖਸ਼ਿਆ ਦੇਵਨਹਾਰ। ਗਿਆਨ ਨਾਥ ਗੁਰ ਗਿਆਨ ਦੇ ਸਾਗਰ ਕਲਯੁਗ ਦੇ ਅਵਤਾਰ, ਜਿਨ੍ਹਾਂ ਦਿਆਂ ਵਰਦਾਨਾਂ ਸਦਕਾ ਸੇਵਕ ਆ ਗਿਆ ਵਿੱਚ ਸੰਸਾਰ। ਕੌਮੀ ਗ੍ਰੰਥ ਲਿਖਣ ਲਈ ਸਗਤੈ ਸਤਿਗੁਰ ਬਖਸ਼ੇ ਚਮਤਕਾਰ। ਕਾਗਜ਼ ਕਲਮ ਦਵਾਤ ਸਤਿਗੁਰੂ, ਸਤਿਗੁਰ ਜੀ ਦਾ ਕੁੱਲ ਪ੍ਰਤਾਪ। ਸੇਵਕ ਬਿਰਤੀ ਜੋੜ ਕੇ ਸਤਿਗੁਰ ਜੀ ਦਾ ਕਰਦਾ ਰਿਹਾ ਪੂਰਨ ਜਾਪ। ਸੁਣਦਿਆਂ ਸਾਰ ਪਿਆਰੀਆਂ ਸੰਗਤਾਂ ਸ੍ਰੀ ਵਾਲਮੀਕ ਦੇ ਲਾਏ ਜੈਕਾਰੇ। ਗੂੰਜਾਂ ਪੈਂਦੀਆਂ ਅੰਬਰਾਂ ਤੀਕਰ, ਧਰਤੀ ਨੂੰ ਆ ਗਏ ਹੁਲਾਰੇ। ਸਤਿਗੁਰ ਬੋਲੇ, ਸਾਧ ਸੰਗਤ ਜੀ, ਪੂਰਨ ਕੌਮੀ ਸਾਹਿਤਕਾਰ। ਸ਼ਬਦ ਗੁਰੂ ਚੋਂ ਬ੍ਰਹਮ ਪਾਇਆ, ਕਵਿਤਾ ਚੋਂ ਇਸ ਰੌਸ਼ਨ ਖਿਆਲ। ਜਿਸ ਨੇ ਲਿਖਿਆ ਗ੍ਰੰਥ ਜੋ, ਇਸ ਨੇ ਲਿਖਿਆ ਗ੍ਰੰਥ ਜੋ, ਜਾਗ ਜਾਗ ਕੇ ਦਿਨ ਹੈ ਦਿਨ ਤੇ ਰਾਤ। ਇਸ ਚੋਂ ਦਿਸਦੀ ਆਦਿਵਾਸੀਆਂ ਯੋਧਿਆਂ ਦੀ ਹਰ ਬਾਤ। ਇਸ ਭਾਰਤ ਦੇ ਅਸਲੀ ਮਾਲਕ ਆਦਿਵਾਸੀ ਬਲਵਾਨ, ਰਾਜ ਭਾਗ ਤਖਤਾਂ ਦੇ ਵਾਰਸ ਦਇਆਵਾਨ ਰਥਵਾਨ। ਇਸ ਗ੍ਰੰਥ ਦੇ ਹਰ ਅੱਖਰ 'ਚ ਉਹਨਾਂ ਦੀ ਦਿਸ ਪੈਂਦੀ ਤਸਵੀਰ। ਫਿਲਮ ਚੱਲਦਿਆਂ ਦਿਸ ਪੈਂਦੀ ਜਿਉਂ ਮਦਦਗਾਰ ਦੇ ਕੁੱਲ ਸਰੀਰ, ਜਿਨ੍ਹਾਂ ਚੋਂ ਲੈ ਕੇ ਰੌਸ਼ਨੀ ਅੱਜ ਦੀ ਸਭਿਅਤਾ ਪੈਰੀਂ ਰਹੀ ਖਲੋ। ਭੋਜ ਦਿਆਂ ਪੱਤਰਾਂ ਤੇ ਲਿਖ ਕੇ ਜਿਨ੍ਹਾਂ ਮਾਤ ਲੋਕ ਨੂੰ ਵੰਡੀ ਲੋ। ਇਸ ਨੇ ਕੌਮੀ ਗ੍ਰੰਥ 'ਚ ਲਿਖਿਆ ਆਦਿ ਸਮੇਂ ਦਾ ਕੁੱਲ ਇਤਿਹਾਸ, ਜੋ ਖੰਡਰ ਪੁੱਟ-ਪੁੱਟ ਦੇਖਦੇ ਰਹੇ ਨੇ ਉਸ ਸਮੇਂ ਦੀ ਸਿਆਣੇ ਰਾਸ। ਮਹਿੰਦੜੋ ਅਤੇ ਹੜੱਪੇ ਵਿੱਚੋਂ ਜੋ ਬਹੁਤ ਪੁਰਾਣੇ ਖੰਡਰ ਆਦਿਵਾਸੀਆਂ ਯੋਧਿਆਂ ਦੇ ਹਨ ਨਕਸ਼ ਇਹਨਾਂ ਦੇ ਅੰਦਰ। ਇਸ ਕੌਮੀ ਪੂਰਨ ਕਵੀ ਨੇ ਅਨੁਭਵ ਦੀ ਅੱਖ ਨਾਲ ਦੇਖ ਲਿਆ ਉਸ ਸਮੇਂ ਦਾ ਕੌਮੀ ਜਾਹੋ ਜਲਾਲ। ਸਮਾਂ ਬੜਾ ਬਲਵਾਨ ਹੈ, ਕਹਿੰਦੇ ਆਲਮ ਦਾਨੇ, ਡਾਕੂ ਕਾਤਲ ਤਖਤ ਬਿਠਾਵੇ, ਤਖਤਾਂ ਵਾਲੇ ਬੰਦੀਖਾਨੇ। ਸਮਾਂ ਬੜਾ ਬਲਵਾਨ ਹੈ, ਸਮਿਆਂ ਦਾ ਅੰਦਾਜ਼ ਸ਼ਹਿਨਸ਼ਾਹਾਂ ਨੂੰ ਦਲਤ ਬਣਾਵੇ, ਦਲਤਾਂ ਦੇ ਸਰਤਾਜ। ਪੂਰਨ ਲਿਖ ਕੇ ਗ੍ਰੰਥ ਕੌਮ ਦਾ, ਕੌਮ ਨੂੰ ਕੀਤਾ ਜੀਵਨ ਦਾਨ। ਕਾਇਮ ਕੀਤੀ ਇਸ ਕੌਮ ਦੀ ਕੌਮੀ ਅਸਲ ਪਛਾਣ। ਪੈਦਾ ਕੀਤੇ ਕੌਮ ਦੇ ਇਸ ਕੌਮੀ ਰਸਮ ਰਿਵਾਜ। ਆਦਿਵਾਸੀਏ ਰਹਿਣ ਨਾ ਹੁਣ ਦੂਜਿਆਂ ਦੇ ਮੁਹਤਾਜ। ਲਾਵਾਂ, ਵਿਆਹ ਅਤੇ ਸ਼ਗਨ ਛੁਹਾਰੇ, ਮਰਨ ਜੰਮਣ ਦੀ ਬਾਣੀ ਖਾਸ। ਬਾਣੀ ਰਾਹੀਂ ਲਿਖ ਦਿੱਤਾ ਹੈ ਪੂਰਨ ਨਾਥ ਨੇ ਕੁੱਲ ਇਤਿਹਾਸ। ਸਾਲ ਮਹੀਨੇ ਤੇ ਸੰਗਰਾਂਦਾਂ ਪੁੰਨਿਆ ਦਾ ਸ਼ੁਭ ਜ਼ਿਕਰ ਜੈਕਾਰ। ਕੌਮੀ ਗ੍ਰੰਥ 'ਚ ਲਿਖ ਦਿੱਤਾ ਇਸ ਬਾਣੀ ਰਾਹੀਂ ਹੈ ਨੰਬਰਵਾਰ। ਸਿਦਕ ਭਰੋਸੇ ਤੇ ਵਿਸ਼ਵਾਸ ਦੇ ਸਿਰ ਤੇ ਦਿਸ ਪੈਂਦੀ ਭਗਵਾਨ ਦੀ ਦੱਖ। ਆਦਿ ਪੁਰਖ ਫਿਰ ਪੈਦਾ ਕਰਦੇ ਅੰਦਰੋਂ ਰੋਸ਼ਨ ਤੀਜੀ ਅਨੁਭਵ ਦੀ ਅੱਖ। ਸ਼ਬਦ ਗੁਰੂ ਦਾ ਬਖਸ਼ਿਸ਼ ਕਰਦਾ ਜੋਗ ਜੁਗਤ ਬੰਦਗੀ ਦਾ ਅਭਿਆਸ। ਐੜਾ ਪਿੰਗਲਾ ਸੁਖਮਨਾ ਜਗਿਆ ਸੋ ਨੂੰ ਬਖਸ਼ਦਾ ਅੰਦਰ ਦਾ ਪ੍ਰਕਾਸ਼। ਕੌਮੀ ਗ੍ਰੰਥ ਜੋ ਪੂਰਨ ਲਿਖਿਆ, ਇਹ ਸਾਡਾ ਪੱਕਾ ਵਿਸ਼ਵਾਸ, ਉਸ ਨੂੰ ਪ੍ਰਾਪਤ ਹੋਏਗੀ ਖੁਸ਼ੀਆਂ ਦੀ ਹਰ ਇੱਕ ਰਾਸ। ਕੌਮੀ ਗ੍ਰੰਥ ਪੜ੍ਹੇਗਾ ਜਿਹੜਾ, ਨਾਮ ਚ ਰੰਗ ਕੇ ਆਪਣੇ ਸਵਾਸ, ਜਿਉਂਦਿਆਂ ਖੁਸ਼ੀਆਂ ਮਾਤ ਲੋਕ ਵਿੱਚ, ਅੰਤ ਸਮੇਂ ਸਵਰਗਾਂ ਵਿੱਚ ਵਾਸ। ਇੰਨਾ ਕਹਿੰਦਿਆਂ ਗੁਰ ਪਰਮੇਸ਼ਵਰ ਆਦਿ ਪੁਰਖ ਭਗਵਾਨ ਦੇ ਸੰਗ ਬਹਿ ਗਏ ਬਿਰਤੀ ਜੋੜ ਕੇ ਪੂਰਨ ਦੇਖਣ ਸ਼ਕਤੀਵਾਨ ਦੇ ਰੰਗ। ਚਰਨ ਚੁੰਮਦਿਆਂ ਸਤਿਗੁਰ ਜੀ ਦੇ ਸੰਗਤਾਂ ਹੋ ਰਹੀਆਂ ਸ਼ੁਕਰਗੁਜ਼ਾਰ, ਜਿਨ੍ਹਾਂ ਨੇ ਬਖਸ਼ਿਆ ਸ਼ਿਸ਼ ਆਪਣੇ ਨੂੰ ਸ਼ਕਤੀ ਦਾ ਅਖੁੱਟ ਭੰਡਾਰ। ਸਤਿਗੁਰ ਕਹਿੰਦੇ ਸੰਗਤਾਂ ਤਾਈਂ, ਇਹ ਪੂਰਨ ਦੀ ਆਪਣੀ ਭਗਤੀ, ਭਗਤੀ ਮਿਲਦਾ ਅੰਮ੍ਰਿਤ ਰਸ ਹੈ। ਅੰਮ੍ਰਿਤ ਰਸ ਵਿੱਚ ਹਰ ਇੱਕ ਸ਼ਕਤੀ ਜਨਮ ਜਨਮ ਤੋਂ ਇਕੱਠਿਆ ਕੀਤੀ ਨਾਲ ਸਾਡੇ ਇਸ ਨੇ ਭਗਤੀ। ਆਦਿ ਕਵੀ ਨੇ ਖੁੱਲ੍ਹੇ ਦਿਲ ਇਸ ਨੂੰ ਬਖਸ਼ ਦਿੱਤੀ ਕਵਿਤਾ ਦੀ ਸ਼ਕਤੀ। ਆਦਿ ਪੁਰਖ ਦੀ ਬਖਸ਼ਿਸ਼ ਸਦਕਾ ਇਸ ਜੀਵਨ ਕਵਿਤਾ ਲੇਖੇ ਲਾਇਆ। ਸ਼ਬਦ ਗੁਰੂ ਚੋਂ ਸ਼ਕਤੀ ਲੈ ਕੇ ਇਸ ਆਦਿ ਬ੍ਰਹਮ ਦਾ ਭੇਤ ਹੈ ਪਾਇਆ। ਸ਼ਕਤੀ ਭਗਤੀ ਦੋਵੇਂ ਹੀ ਇਸ ਦੇ ਰਹਿਣ ਖੱਬੇ ਤੇ ਸੱਜੇ, ਲੋੜਵੰਦ ਹੈ ਇਸ ਤੋਂ ਅਸੀਸਾਂ।
ਲੈ ਕੇ ਸਗਲ ਪਦਾਰਥ ਲੈ ਲੈ ਰੱਜੇ। ਸਤਿਗੁਰੂ ਕਹਿੰਦੇ ਸਾਧ ਸੰਗਤ ਜੀ, ਹੁਣ ਕਰੀਏ ਅੱਜ ਦੀ ਕਥਾ ਸਮਾਪਤ। ਅਗਲੇ ਹਫ਼ਤੇ ਸਾਧ ਸੰਗਤ ਦੀਆਂ ਖੁਸ਼ੀਆਂ ਕਰਾਂਗੇ ਫੇਰ ਪ੍ਰਾਪਤ। ਹੱਥ ਜੋੜ ਕੇ ਸੰਗਤਾਂ ਕਹਿੰਦੀਆਂ, ਗੁਰ ਪਰਮੇਸ਼ਵਰ ਸਾਡੇ ਸੁੱਤੇ ਭਾਗ ਜਗਾਓ, ਆਪਣੇ ਆਪ ਪ੍ਰਵਚਨਾਂ ਰਾਹੀਂ ਅੰਮ੍ਰਿਤ ਰੂਪੀ ਵਰਖਾ ਵਰਖ ਕਰਕੇ ਸਾਡੇ ਸੀਨੇ ਠੰਡਾ ਪਾਓ। ਸਤਿਗੁਰੂ ਆ ਕੇ ਪਿਆਰ ਦੇ ਅੰਦਰ ਕਰ ਸੰਗਤ ਤੇ ਪਰਉਪਕਾਰ, ਸਾਧ ਸੰਗਤ ਨੂੰ ਅਰਪਣ ਕੀਤੇ ਸ਼ਬਦਾਂ ਦੀ ਨੂਰੀ ਗੁਲਜ਼ਾਰ। ਅਰਬੰ ਖਰਬੰ ਆਦਿ ਸਮੇਤੋ ਚਮਕ ਰਿਹਾ ਹੈ ਜਿਸ ਦਾ ਨੂਰ, ਹਰ ਕਿਣਕੇ ਹਰ ਜੀਵ ਦੇ ਅੰਦਰ ਜਿਸ ਦੀ ਹਰਕਤ ਤੇ ਸਰੂਰ। ਸੰਗਤਾਂ ਸੁਣਦਿਆਂ ਮਨ ਚਿੱਤ ਲਾ ਕੇ ਆਦਿ ਪੁਰਖ ਦੀ ਸ਼ਰਧਾਵਾਨ। ਗੁਰ ਫਰਮਾਇਆ ਇੱਕੋ ਜੋਤੀ ਆਦਿ ਪੁਰਖ ਇੱਕੋ ਭਗਵਾਨ। ਧਰਤੀ ਅੰਬਰ ਹਵਾ ਤੇ ਅਗਨੀ ਵੱਖਰੇ ਵੱਖਰੇ ਤੱਤ, ਹਰ ਇੱਕ ਤੱਤ ਵਿੱਚ ਰਚੀ ਹੋਈ ਹੈ ਆਦਿ ਪੁਰਖ ਭਗਵਾਨ ਦੀ ਰਤ। ਹਰ ਕਿਣਕੇ ਵਿੱਚ ਵਾਸਾ ਉਸ ਦਾ, ਹਰ ਕਿਣਕੇ ਵਿੱਚ ਉਸ ਦੀ ਦਖ। ਹਰ ਪ੍ਰਾਣੀ ਨੂੰ ਜੀਵਨ ਬਖਸ਼ਿਆ, ਹਰ ਪ੍ਰਾਣੀ ਦੀ ਕਰਦਾ ਰੱਖ। ਉਸ ਦਾ ਭੀਤ ਅਗੰਮ ਹੈ, ਭੀਤ ਨ ਉਸ ਦਾ ਪਾਇਆ ਜਾਏ। ਜਿਸ ਤੇ ਉਸ ਦੀ ਮਿਹਰ ਹੋ ਜਾਵੇ, ਉਸ ਤੋਂ ਨਾਮ ਜਪਾਏ। ਮਹਿਲ ਮਾੜੀਆਂ ਮਾਲ ਖਜ਼ਾਨੇ, ਅੱਗੇ ਨਾਲ ਕਿਸੇ ਨਹੀਂ ਜਾਣਾ। ਮਾਤ ਲੋਕ ਸੁਪਨੇ ਦੀ ਨਿਆਈ, ਮੰਨਣਾ ਪੈਣਾ ਸਭ ਨੂੰ ਭਾਣਾ। ਨਾਮ ਪਦਾਰਥ ਅਸਲ ਪੂੰਜੀ, ਜਿਸ ਨੇ ਸਾਡਾ ਸਾਥ ਨਿਭਾਣਾ। ਅੱਗੇ ਨਾ ਰਿਸ਼ਵਤ ਨਾ ਕੋਈ ਫਰਮਾਇਸ਼ ਸਿਫਾਰਸ਼, ਅਮਲਾ ਸਾਡੇ ਹੀ ਕੰਮ ਆਣਾ। ਚਿੱਤਰ ਗੁਪਤ ਸਾਡੇ ਅੰਗ ਸੰਗ ਦੋਵੇਂ, ਨਿਸ਼ਚਿਤ ਕੀਤੇ ਜੋ ਭਗਵਾਨ। ਸਵਾਸ ਸਵਾਸ ਦਾ ਲੇਖਾ ਸਾਡਾ ਲਿਖ ਰਹੇ ਦੋਵੇਂ ਚਤੁਰ ਸੁਜਾਨ। ਸ਼ਬਦ ਗੁਰੂ ਸਾਡਾ ਅੰਤ ਸਹਾਈ, ਜੇਕਰ ਜਪੀਏ ਜੁਗਤੀ ਨਾਲ ਫਿਰ ਦੋਵੇਂ। ਹੋਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ, ਹਰ ਪਾਸੇ ਕੌਮੀ ਜਾਹੋ ਜਲਾਲ। ਕੁਲ ਜੂਨਾਂ ਤੋਂ ਉੱਤਮ ਪਦਵੀ ਮਨੁੱਖ ਨੂੰ ਬਖਸ਼ੀ ਭਗਵਾਨ। ਵੇਦ ਗ੍ਰੰਥ ਅੰਜੀਲ ਕੁਰਾਨੋ ਸਭ ਦਾ ਸਾਂਝਾ ਹੀ ਫਰਮਾਨ। ਇਸ ਜੀਵਨ ਵਿੱਚ ਧਰਮੀ ਬਣ ਕੇ ਜੋ ਵੀ ਜਨਮ ਸਵਾਰ ਹੈ ਲੈਂਦਾ, ਅਗਲੇ ਜਨਮ ਸਵਰਗੀ ਵਾਸਾ ਹੋ ਵੀ ਜਨਮ ਸ਼ਿੰਗਾਰ ਹੈ ਲੈਂਦਾ। ਅੰਤ ਸਮੇਂ ਸਭ ਧਰਮੀ ਰੂਹਾਂ ਆਦਿ ਪੁਰਖ ਸੰਗ ਰਹਿਣਗੀਆਂ, ਪਾਪੀ ਰੂਹਾਂ ਜਮਦੂਤਾਂ ਦੇ ਕਸ਼ਟ ਭਿਆਨਕ ਸਹਿਣਗੀਆਂ।
ਇਤਨਾ ਕਹਿ ਕੇ ਪ੍ਰਵਚਨਾਂ ਦਾ ਭੋਗ ਸਤਿਗੁਰ ਪਾਇਆ ਸੀ। ਨਾਲ ਨਿਮਰਤਾ ਸਤਿਗੁਰ ਜੀ ਨੇ ਸੰਗਤਾਂ ਨੂੰ ਫਰਮਾਇਆ ਸੀ, ਸਾਧ ਸੰਗਤ ਜੀ, ਸਾਊਥ ਹਾਲ ਤੋਂ ਸੁਨੇਹਾ ਸਾਨੂੰ ਆਇਆ ਹੈ। ਵਾਲਮੀਕ ਭਗਵਾਨ ਦਾ ਮੰਦਰ ਜਿਸ ਥਾਂ ਸੰਗਤਾਂ ਨੇ ਬਣਵਾਇਆ ਹੈ, ਸਾਨੂੰ ਦੱਸਿਆ ਪੂਰਨ ਜਿਸ ਤੇ ਆਦਿ ਕਵੀ ਦਾ ਸਾਇਆ ਹੈ, ਆਦਿ ਵਾਸੀ ਜਿਸ ਕੌਮ ਦਾ ਕੌਮੀ ਅਮਰ ਇਤਿਹਾਸ ਬਣਾਇਆ ਹੈ। ਸਾਊਥ ਹਾਲ ਦੇ ਮੰਦਰ ਅੰਦਰ ਸੰਗਤਾਂ ਸਾਡੀਆਂ ਇੰਤਜ਼ਾਰ ਵਿੱਚ ਬੈਠੀਆਂ ਨੇ। ਉਹ ਕਹਿੰਦੇ ਅਸਾਂ ਸਤਿਗੁਰ ਜੀ ਦੇ ਤੋਂ ਆਗਿਆ ਲੈਣੀ ਇਸ ਵਿਚਾਰ 'ਚ ਬੈਠੀਆਂ ਨੇ, ਇਸ ਲਈ ਸੰਗਤੋ ਛੁੱਟੀਆਂ ਬਖਸ਼ੋ। ਮਾਈ ਭਾਈ ਸਭ ਪਿਆਰ ਦੇ ਨਾਲ ਸੁਣ ਆਈਏ ਉੱਥੇ ਸੰਗਤਾਂ ਦੀ ਕੀ ਹੈ ਸੋਚ ਤੇ ਕੀ ਹੈ ਖਿਆਲ। ਫਿਰ ਸਤਿਗੁਰੂ ਆਖਿਆ ਦਾਸ ਨੂੰ, ਉੱਠ ਬੇਟਾ ਪੂਰਨ ਸਾਹਿਤਕਾਰ, ਸੰਗਤਾਂ ਤਾਈਂ ਕਹਿ ਕੇ ਕਰ ਲੈ ਜਾਣ ਲਈ ਕੋਈ ਕਾਰ ਤਿਆਰ। ਪ੍ਰਬੰਧਕਾਂ ਨੂੰ ਜਦ ਕਿਹਾ ਦਾਸ ਨੇ, ਸਾਊਥ ਹਾਲ ਦੇ ਮੰਦਰ ਤੀਕ ਇੱਕ ਕਾਰ ਦੀ ਸਾਨੂੰ ਲੋੜ, ਜੋ ਗੁਰ ਪਰਮੇਸ਼ਵਰ ਸਤਿਗੁਰ ਜੀ ਨੂੰ ਉੱਥੋਂ ਤੀਕਰ ਆਵੇ ਛੋੜ। ਸੰਗਤਾਂ ਆਖਿਆ, ਇੱਕ ਕਾਰ ਦੀ ਗੱਲ ਕੀ, ਸਤਿਗੁਰ ਜੀ ਸੰਗ ਸੰਗਤਾਂ ਜਾਣੀਆਂ ਕਈ ਹਜ਼ਾਰ। ਸਤਿਗੁਰ ਜੀ ਸੰਗ ਇੰਜ ਜਾਣਗੀਆਂ ਮਾਨ ਸਰੋਵਰ ਵੱਲ ਜਿਉਂ ਹੰਸਾਂ ਦੇ ਭਾਰ। ਸਤਿਗੁਰ ਦੇ ਪ੍ਰਵਚਨਾਂ ਸਾਡਾ ਕਰ ਦਿੱਤਾ ਹੈ ਅੰਧ ਵਿਸ਼ਵਾਸ ਹਨੇਰਾ ਦੂਰ। ਸ਼ਬਦ ਗੁਰੂ ਸਾਡੇ ਭਰ ਦਿੱਤਾ ਹੈ ਰੋਮ ਰੋਮ ਵਿੱਚ ਆਦਿ ਪੁਰਖ ਦਾ ਨੂਰ। ਸਤਿਗੁਰ ਜੋ ਸਾਨੂੰ ਨਜ਼ਰ ਆ ਰਿਹਾ, ਵਾਲਮੀਕ ਭਗਵਾਨ ਮਹਾਰਾਜ ਆਪ ਵਿੱਚੋਂ ਸਾਨੂੰ ਦਿਸਦਾ ਹੈ ਰਿਸ਼ੀ ਰੂਪ ਭਾਰਦਵਾਜ। ਸਤਿਗੁਰ ਜੀ ਦੇ ਚਾਰ ਚੁਫੇਰੇ ਇੰਜ ਸੰਗਤਾਂ ਸੀ ਘੇਰਾ ਪਾਇਆ, ਚੰਦ ਦੁਆਲੇ ਹਰ ਸੀ ਤਾਰਿਆ, ਜਿਉਂ ਖੁਸ਼ੀਆਂ ਦਾ ਮੇਲਾ ਲਾਇਆ। ਸੰਗਤਾਂ ਸੰਗ ਜਦ ਗੁਰ ਪਰਮੇਸ਼ਵਰ ਚਰਨ ਚੁੱਕ ਮੰਦਰ ਵੱਲ ਚੱਲੇ, ਅੱਡੀਆਂ ਚੁੱਕ ਚੁੱਕ ਦੇਖਣ ਸੰਗਤਾਂ ਸਤਿਗੁਰ ਜੀ ਦੇ ਰਸਤੇ ਵੱਲੇ। ਜਦ ਖਿੱਚ ਦਿਲਾਂ ਨੂੰ ਹੋਏ ਦਿਲਾਂ ਦੀ, ਖਿੱਚ ਲੈਂਦੇ ਪਿਆਰਾਂ ਨੂੰ ਪਿਆਰ। ਇਸ਼ਕ ਹੁਸਨ ਦੀ ਸਾਂਝ ਸਦੀਵੀਂ ਜਦ ਤੋਂ ਰਚਿਆ ਗਿਆ ਸੰਸਾਰ। ਸਾਊਥ ਹਾਲ ਮੰਦਰ ਦੇ ਲਾਗੇ ਪਿਆਰਿਆਂ ਦੀ ਜਦ ਮਿਲੇ ਪਿਆਰੇ। ਸੰਗਤਾਂ ਦੀ ਉਤਸ਼ਾਹੀ, ਪ੍ਰੇਮੀ ਵਾਲਮੀਕ ਦੇ ਲਾਏ ਜੈਕਾਰੇ। ਜੈ ਜੈਕਾਰ ਸਤਿਗੁਰ ਜੀ ਦੀ ਗੂੰਜਾਂ ਪਹੁੰਚਿਆ ਅਰਸ਼ਾਂ ਉੱਤੇ। ਸਤਿਗੁਰ ਦੇ ਜੈਕਾਰੇ ਲਾ ਲਾ ਕੇ ਰੰਗੇ ਗਏ ਦਿਲ ਪ੍ਰੇਮ ਸੁਰਚੇ। ਮੰਦਰ ਵਿੱਚ ਭਗਵਾਨ ਦੀ ਮੂਰਤ, ਸੰਗਤ ਬਹਿ ਗਈ ਬਿਰਤੀ ਲਾ ਕੇ। ਸੈਕਟਰੀ ਸਾਹਿਬ ਨੇ ਗੱਲ ਸੀ ਤੋਰੀ ਸਤਿਗੁਰ ਜੀ ਦੀ ਆਗਿਆ ਲੈ ਕੇ। ਸੈਕਟਰੀ ਆਖਿਆ, ਸਤਿਗੁਰ ਜੀਓ, ਚੇਤਰ ਦੀ ਸੰਗਰਾਂਦ ਸਵੇਰੇ, ਐਤਵਾਰ ਦਾ ਦਿਨ ਵੀ ਨਾਲ ਹੈ, ਸਾਧ ਸੰਗਤ ਕਰ ਉੱਤਮ ਉਚੇਰੇ। ਜੇਕਰ ਆਪ ਆਗਿਆ ਬਖਸ਼ੋ, ਸੰਗਤਾਂ ਕਰਕੇ ਉਦਮ ਵਧੇਰੇ। ਇਸ ਸੰਗਰਾਂਦ ਦੇ ਸ਼ੁਭ ਦਿਹਾੜੇ ਅਸੀਂ ਲੈ ਸਕਦੇ ਹਾਂ ਲਾਭ ਘਨੇਰੇ। ਜੇਕਰ ਬਖਸ਼ੋ ਆਪ ਆਗਿਆ, ਆਪ ਧਰੋ ਸੰਗਤਾਂ ਸਿਰ ਹੱਥ। ਕਰਨ ਕਰਾਵਣ ਆਪ ਉਹ ਸਤਿਗੁਰੂ ਸਰਬ ਕਲਾ ਮਾਲਕ ਸਮਰੱਥ। ਇਸ ਸਾਲ ਸਾਡੀ ਰੀਝ ਹੈ ਦਿਲ ਦੀ, ਮਨ ਸਾਡੇ ਦੀ ਇੱਕੋ ਖਿੱਚ। ਭੀਮ ਰਾਓ ਦਾ ਪ੍ਰਗਟ ਦਿਨ ਵੀ ਹੁਣ ਹੋਵੇ ਇਸ ਮੰਦਰ ਵਿੱਚ। ਗੁਰ ਫਰਮਾਇਆ, ਸਾਧ ਸੰਗਤ ਜੀ, ਜੋ ਕੌਮ ਮਨਾਵੇ ਆਪਣੀ ਯਾਦ, ਝੱਖੜਾਂ ਅਤੇ ਤੂਫਾਨਾਂ ਵਿੱਚ ਵੀ ਕਾਇਮ ਰਹੇ ਉਸ ਦੀ ਬੁਨਿਆਦ। ਸਾਨੂੰ ਖੁਸ਼ੀ ਬੇਅੰਤ ਹੈ ਆਪ ਦੇ ਸੁਣ ਕੇ ਸ਼ੁਭ ਵਿਚਾਰ। ਅਮਰ ਰਹਿਣ ਸਦਾ ਉਹ ਕੌਮਾਂ, ਅਮਰ ਹੋਣ ਜਿਹਦੇ ਕਿਰਦਾਰ। ਸਾਡਾ ਵੀ ਕੁਝ ਹਿੱਸਾ ਪਾ ਲਓ, ਦਿਵਸ ਮਨਾਓ ਸ਼ਾਨਾਂ ਨਾਲ। ਕੁੱਲ ਅਵਤਾਰਾਂ ਰਿਸ਼ੀਆਂ ਨਾਲੋਂ ਭੀਮ ਰਾਓ ਦੇ ਹੈਨ ਰੌਸ਼ਨ ਖਿਆਲ। ਪੂਰਨ ਨਾਥ ਤੂੰ ਦੇਖ ਜੰਤਰੀ, ਉਸ ਜੁਗ ਪੁਰਸ਼ ਦਾ ਦਿਨ ਤੇ ਵਾਰ। ਤੂੰ ਕੌਮੀ ਕਵੀ ਤੇ ਸਾਹਿਤਕਾਰ ਹੈ, ਸ਼ਬਦ ਤੇਰੇ ਅੰਮ੍ਰਿਤ ਦੀ ਧਾਰ। ਦਿਨ ਤੇ ਵਾਰ ਤਰੀਕ ਦੇ ਕੇ ਸਰਬ ਸਾਂਝ ਸੰਗ ਫੈਸਲਾ ਹੋਇਆ। ਚਿਹਰੇ ਉੱਤੇ ਲਾਲੀ ਚਮਕੀ, ਚਲਦਾ ਚਲਦਾ ਸਮਾਂ ਖਲੋਇਆ। ਭੋਗ ਪਿਆ ਤੇ ਹੋਈ ਆਰਤੀ, ਵੰਡਿਆ ਗਿਆ ਮਿੱਠਾ ਪ੍ਰਸ਼ਾਦ। ਫਿਰ ਸੰਗਤਾਂ ਪ੍ਰਸ਼ਾਦਾ ਛਕਿਆ। ਭੋਗ ਪੈਣ ਤੋਂ ਬਾਅਦ ਜੱਫੀਆਂ ਪਾ ਪਾ ਵਿਛੜੇ ਪਿਆਰੇ, ਹੋਠਾਂ ਤੇ ਗੁਲਜ਼ਾਰ। ਭੀਮ ਰਾਓ ਨੂੰ ਯਾਦ ਕਰਦਿਆਂ ਅੱਖੀਆਂ ਵਿੱਚ ਆ ਗਿਆ ਖੁਮਾਰ।